ਪੂਰੇ ਅਠਾਈ ਸਾਲਾਂ ਬਾਅਦ ਤਿੰਨ ਬੰਦੀ ਸਿੰਘ ਬਸ਼ਰਤ ਜ਼ਮਾਨਤ ਤੇ ਹੋਏ ਰਿਹਾਅ। ਇਹ ਤਿੰਨ ਬੰਦੀ ਸਿੰਘ ਇੰਜੀਨੀਅਰ ਭਾਈ ਗੁਰਮੀਤ ਸਿੰਘ ਪਟਿਆਲਾ, ਭਾਈ ਲਖਵਿੰਦਰ ਸਿੰਘ ਲੱਖਾ, ਭਾਈ ਸ਼ਮਸ਼ੇਰ ਸਿੰਘ ਉਕਸੀ ਜੱਟਾ ਪਿਛਲੇ ਅਠਾਈ ਸਾਲਾਂ ਤੋਂ ਚੰਡੀਗੜ੍ਹ ਦੀ ਬੁੜੇਲ ਜੇਲ੍ਹ ਵਿੱਚ ਨਜ਼ਰਬੰਦ ਸਨ ਤੇ ਬਸ਼ਰਤ ਜ਼ਮਾਨਤ ਤੇ ਰਿਹਾਅ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ। ਉੱਥੇ ਗਿਆਨੀ ਰਘਬੀਰ ਸਿੰਘ ਜੀ ਨੇ ਇਹਨਾਂ ਦਾ ਸਨਮਾਨ ਕੀਤਾ। ਇਸ ਮੌਕੇ ਸਿੰਘ ਸਾਹਿਬ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਇਹਨਾਂ ਸੰਘਰਸ਼ੀਲ ਸਿੱਖਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੀ ਹੈ। ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਕਾਨੂੰਨੀ ਲੜਾਈ ਲੜੀ ਜਾ ਰਹੀ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ, ਜਿਨ੍ਹਾਂ ਵਿੱਚ ਇਹ ਵੀ ਸ਼ਾਮਿਲ ਨੇ, ਤੇ ਕਿਹਾ ਕਿ ਅੱਜ ਇਹ ਬਸ਼ਰਤ ਜ਼ਮਾਨਤ ਤੇ ਰਿਹਾਅ ਹੋਏ ਨੇ। ਤੇ ਨਾਲ ਹੀ ਉਹਨਾਂ ਨੇ ਬੰਦੀ ਛੋੜ ਪ੍ਰਭੂ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਜਲਦ ਹੀ ਇਹਨਾਂ ਸਾਰੇ ਬੰਦੀ ਸਿੰਘਾਂ ਨੂੰ ਪੱਕੀ ਰਿਹਾਈ ਮਿਲੇ। ਇਸ ਮੌਕੇ ਤੇ ਬੰਦੀ ਸਿੰਘਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਸਨ। ਇਸ ਤੇ ਬੰਦੀ ਸਿੰਘਾਂ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ ਕਿ ਕਿਵੇਂ ਉਹਨਾਂ ਨੇ ਇੰਨੀ ਲੰਬੀ ਕੈਦ ਕੱਟੀ। ਆਓ ਸੁਣਦੇ ਹਾਂ।
ਅਸੀਂ ਅਠਾਈ ਸਾਲ ਤੋਂ ਬਾਅਦ ਜੀ ਜੇਲ੍ਹ 'ਚੋਂ ਪੈਰ ਪਾਇਆ ਪਿਛਲੇ ਨੌਂ ਮਈ ਨੂੰ। ਇਹ ਭਾਈ ਸਾਹਿਬ ਗੁਰਮੀਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਮੈਂ ਖੁਦ ਲਖਵਿੰਦਰ ਸਿੰਘ ਨਾਨਗਵਾਲ। ਔਰ ਅਠਾਈ ਸਾਲ ਬਾਅਦ ਸਾਨੂੰ ਪੱਕ- ਕੱਚੀ ਜ਼ਮਾਨਤ ਮਿਲੀ ਹੈ ਜੀ। ਇਹ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗੇ ਗੁਰੂ ਮਹਾਰਾਜ ਦਾ, ਗਰੀਬ ਨਵਾਜ ਦਾ, ਜਿਨ੍ਹਾਂ ਨੇ ਸਾਨੂੰ ਇਸ ਤਖਤ ਤੇ ਸੱਦ ਕੇ ਆਪਣੀ ਗੋਦੀ ਵਿੱਚ ਬਿਠਾ ਕੇ ਸਨਮਾਨ ਦਿੱਤਾ ਜੀ। ਤੇ ਬਾਕੀ ਮੈਂ ਕਹਾਂਗਾ ਗੁਰਮੀਤ ਸਿੰਘ ਜੀ ਨੂੰ ਜ਼ਰੂਰ ਦੋ ਅੱਖਰ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੀ ਇਸ ਧਰਤੀ ਉੱਤੇ ਆ ਕੇ ਬੜਾ ਵਡਭਾਗਾ ਮਹਿਸੂਸ ਕਰਦਾ ਹਾਂ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਹੈੱਡ ਗ੍ਰੰਥੀ ਸਾਹਿਬ ਭਾਈ ਗੁਰਮੁਖ ਸਿੰਘ ਜੀ, ਇਹਨਾਂ ਨੇ ਸਾਨੂੰ ਜਿਹੜੋ ਇੱਥੇ ਸੰਗਤ ਦੇ ਦਰਸ਼ਨ ਕਰਨ ਦਾ, ਇਸ ਸਥਾਨ ਦੇ ਉੱਤੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਕੋਟਾਨ ਕੋਟ ਧੰਨਵਾਦ ਹੈ। ਸੰਗਤ ਦੇ ਦਰਸ਼ਨ ਕਰਕੇ ਇਸ ਜਗ੍ਹਾ ਤੇ ਆ ਕੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਮਹਿਸੂਸ ਕਰ ਰਿਹਾ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਸ਼ਮਸ਼ੇਰ ਸਿੰਘ ਅੱਜ ਬਹੁਤ ਖੁਸ਼ ਹਾਂ। ਅਕਾਲ ਤਖਤ ਦੇ ਜਥੇਦਾਰ ਸਾਹਿਬ ਅਤੇ ਹੈੱਡ ਗ੍ਰੰਥੀ ਗੁਰਮੁਖ ਸਿੰਘ ਜੀ, ਅਕਾਲ ਤਖਤ ਦੇ ਜਥੇਦਾਰ ਦੇ ਸਾਹਿਬ ਦੇ ਨਾਲ ਜਿਹੜਾ ਅੱਜ ਆ ਕੇ ਅਸੀਂ ਦਰਸ਼ਨ ਕੀਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆ ਕੇ, ਸਾਡੇ ਵੱਡੇ ਭਾਗ ਹੈ ਜੋ ਇਹਨਾਂ ਦੇ ਦਰਸ਼ਨ ਸਿੰਘਾਂ ਦੇ ਹੋਏ ਅਤੇ ਸ- ਜਥੇਦਾਰ ਜੀ ਦੇ ਹੋਏ ਅਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆ ਕੇ ਅਸੀਂ ਅਰਦਾਸ ਕੀਤੀ, ਜੋ ਸਾਡੀ ਪਰੋਲ ਹੋਈ ਹੈ, ਇਸ ਦਾ ਧੰਨਵਾਦ ਕਰਨਾ ਆਏ ਸੀ ਅਤੇ ਉਹ ਅੱਜ ਅਸੀਂ ਅਰਦਾਸ ਕਰਕੇ ਚੱਲੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਸਪੈਕਟਫੁਲ ਜੀ, ਆਪਣੇ ਰਿਸਪੈਕਟੇਬਲ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਅ, ਭਾਈ ਸਾਹਿਬ ਰਘਵੀਰ ਸਿੰਘ ਜੀ ਤੇ ਹੈੱਡ ਗ੍ਰੰਥੀ ਸਾਹਿਬ ਸਰਦਾਰ ਗੁਰਮੁਖ ਸਿੰਘ ਜੀ, ਸਾਰੀ ਟੀਮ ਜੀ, ਤਾਂ ਲੱਖ ਲੱਖ ਧੰਨਵਾਦ ਹੈ ਜੀ ਇਹਨਾਂ ਦਾ। ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ ਦੀ ਹਜ਼ੂਰੀ ਵਿੱਚ ਇਹਨਾਂ ਦੀ ਡਿਊਟੀ ਲਾ ਕੇ ਸਾਨੂੰ ਸਨਮਾਨਿਤ ਕੀਤਾ।
ਔਰ ਅਸੀਂ ਇਹ ਅਰਦਾਸ ਕਰਦੇ ਹਾਂ, ਬਾਕੀ ਸਿੰਘ ਵੀ ਬੰਦੀ ਸਿੰਘ ਨੇ ਜਿਹੜੇ ਇਸ ਟਾਈਮ ਜੇਲ੍ਹਾਂ 'ਚ ਬੰਦ ਨੇ, ਅਤੇ ਹੋਰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਉਹਨਾਂ ਦਾ ਜਿਹਦਾ ਮੋਰਚਾ ਲੱਗਿਆ ਹੋਇਆ, ਉਹਨਾਂ ਲਈ ਵੀ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਬਈ ਉਹਨਾਂ ਨੂੰ ਵੀ ਵੱਧ ਰਿਲੀਫ ਮਿਲੇ, ਉਹਨਾਂ ਦੇ ਪਰਿਵਾਰਾਂ ਨੂੰ ਵੀ ਰਿਲੀਫ ਮਿਲੇ। ਔਰ ਪੰਥ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਬੰਦੀ ਸਿੰਘ ਨੇ ਜਿਹੜੇ ਪਿੱਛੇ, ਉਹਨਾਂ ਲਈ ਵੀ ਉਹ ਅਰਦਾਸਾਂ ਕਰਨ, ਜਿੰਨਾ ਵੀ ਹੋ ਸਕਦਾ, ਜਿਸ ਪ੍ਰਕਾਰ ਦੀ ਵੀ ਉਹ ਸੇਵਾ ਕਰ ਸਕਦੇ ਨੇ, ਜ਼ਰੂਰ ਕਰਨ। ਸੋ ਇੰਨੀ ਗੱਲ ਕਹਿੰਦੇ ਆਪ ਜੀ ਤੋਂ ਇਜਾਜ਼ਤ ਲੈਂਦੇ ਹਾਂ ਜੀ। ਕੋਈ ਹੋਰ ਕੁਐਸਚਨ ਪੁੱਟ ਕਰਨਾ ਤੁਸੀਂ ਕਰ ਸਕਦੇ ਹੋ।
ਬਸ ਸਵਾਲ ਇਹ ਸੀਗਾ ਜੀ, ਅਠਾਈ ਸਾਲ ਕਹਿ ਦੇਣਾ ਇੱਕ ਸੌਖਾ ਆ।
ਜੀ ਜੀ
ਅਠਾਈ ਸਾਲ ਦੇ ਵਿੱਚ ਇੱਕ ਬੱਚਾ ਜਿਹੜਾ ਜੰਮਦਾ ਉਹ ਨੌਜਵਾਨ ਹੋ ਜਾਂਦਾ ਆ, ਉਹ ਵੀ ਗਾਂਹ ਬੱਚਿਆਂ ਵਾਲਾ ਹੋ ਜਾਂਦਾ।
ਜੀ ਜੀ ਜੀ
ਤੁਸੀਂ ਅਠਾਈ ਸਾਲ ਇੱਕ ਜਿਹਨੂੰ ਕਹਿੰਦੇ ਬੰਦ ਕੋਠੜੀ, ਛੋਟੀ ਅੱਠ ਬਾਏ ਅੱਠ ਦੀ ਜਿਹੜੀ ਚੱਕੀ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਜਿਹਦੇ ਵਿੱਚ ਬੰਦਾ ਆਪਣੇ ਸਰੀਰ ਨੂੰ ਵੀ ਪ੍ਰੋਪਰ ਖੋਲ੍ਹ ਨਹੀਂ ਸਕਦਾ, ਉਸ ਜਿਹੇ ਹਾਲਾਤਾਂ ਵਿੱਚ ਕੱਢੇ ਨੇ।
ਜੀ ਜੀ ਜੀ
ਉਸ ਸੰਗਤ ਨੂੰ ਤੁਸੀਂ ਦੱਸੋ ਵੀ ਉਹ ਅਠਾਈ ਸਾਲ ਕਿਸ ਤਰੀਕੇ ਨਾਲ ਤੁਸੀਂ ਗੁਜ਼ਾਰੇ ਉੱਥੇ, ਕਿੰਨੀਆਂ ਮੁਸ਼ਕਲਾਂ ਜਿਹੜੀਆਂ ਝੱਲੀਆਂ ਨੇ ਤੁਸੀਂ?
ਅਸੀਂ ਉਹ ਅਠਾਈ ਸਾਲ ਜੀ ਆਪਣੇ ਪੰਥ ਲਈ, ਆਪਣੇ ਗੁਰੂ ਗ੍ਰੰਥ ਲਈ, ਹੈ ਨਾ, ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਵੱਧ ਫੁੱਲ ਸਕੇ, ਉਹਨਾਂ ਲਈ ਉਹ ਕਾਰਜ ਸ਼ਹੀਦ ਭਾਈ ਦਿਲਾਵਰ ਸਿੰਘ ਜੀ ਨੇ ਆਪਣੇ ਪਿੰਡ 'ਤੇ ਹੰਢਾ ਕੇ ਕੀਤਾ ਉਸ ਸਮੇਂ ਦੀ ਉਸ ਬੁੱਚੜ ਸਰਕਾਰ ਨੂੰ। ਅਤੇ ਤੁਸੀਂ ਗੱਲ ਕੀਤੀ ਜੀ ਉਸ ਉਹਦੇ ਚੱਕੀ ਦੇ ਵਿੱਚ, ਹੈ ਨਾ, ਕਿਵੇਂ ਤੁਸੀਂ ਬਤੀਤ ਕੀਤੇ। ਅਸੀਂ ਗੁਰੂ ਸਾਹਿਬ ਦੇ ਸ਼ਬਦ ਦਾ ਸਹਾਰਾ ਲੈ ਕੇ, ਬਾਣੀ ਦਾ ਸਹਾਰਾ ਲੈ ਕੇ, ਉਹਨਾਂ ਦੀ ਉਸਤਤ ਕਰਕੇ, ਉਸ ਅਕਾਲ ਪੁਰਖ ਦੀ ਉਸਤਤ ਕਰਕੇ, ਆਪਣੇ ਗੁਰੂ ਸਾਹਿਬਾਨ ਦੀ ਉਸਤਤ ਕਰਕੇ ਉਹ ਪਲ ਅਸੀਂ ਉੱਥੇ ਗੁਜ਼ਾਰੇ ਨੇ, ਬੜੇ ਆਨੰਦਮਈ ਸਨ। ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ ਪੰਥ ਤੋਂ, ਅਤੇ ਅਸੀਂ ਚੜ੍ਹਦੀ ਕਲਾ ਵਿੱਚ ਹਾਂ ਜੀ, ਬਾਕੀ ਸਿੰਘ ਵੀ ਚੜ੍ਹਦੀ ਕਲਾ ਵਿੱਚ ਨੇ। ਸੋ ਇਸ ਤਰ੍ਹਾਂ ਦੀ ਜੋ ਵੀ ਔਖੀ ਘੜੀ ਸੀਗੀ, ਉਹ ਵੀ ਮਹਾਰਾਜ ਨੇ ਸਾਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤੀ।
ਹੋਰ ਵੀ ਬਹੁਤ ਸਾਰੇ ਸਿੰਘ ਨੇ ਜਿਹੜੇ ਕਿ ਅਜੇ ਵੀ ਜੇਲ੍ਹਾਂ ਦੇ ਵਿੱਚ, ਚੱਕੀਆਂ ਦੇ ਵਿੱਚ ਬੰਦ ਨੇ, ਉਹ ਵੀ ਅਠਾਈ ਅਠਾਈ ਤੀਹ ਤੀਹ ਸਾਲਾਂ ਤੋਂ ਉੱਥੇ ਬੈਠੇ ਨੇ।
ਜੀ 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 ਜੀ
ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਲਗਾਤਾਰ ਉਪਰਾਲੇ ਕੀਤੇ ਜਾਂਦੇ ਆ ਉਹਨਾਂ ਬੰਦੀ ਸਿੰਘਾਂ ਦੇ ਲਈ, ਜਿਹੜੀ ਆਵਾਜ਼ ਚੁੱਕੀ ਜਾਂਦੀ ਹੈ।
ਜੀ ਜੀ।
ਤੁਸੀਂ ਉਹਨਾਂ ਦੇ ਕੋਲੋਂ ਵੀ ਕਹਿ ਸਕਦੇ ਆ, ਉਹਨਾਂ ਦੇ ਵਿੱਚ ਵੀ ਰਹਿ ਕੇ ਹੋ ਸਕਦੇ ਹੋ, ਤੁਸੀਂ ਵੀ ਦੇਖਿਆ ਉਹ ਵੀ ਇੰਨੇ ਸਾਲਾਂ ਤੋਂ ਰੁਕ ਰਹੇ। ਤੁਹਾਡੇ ਦਿਲ 'ਚ ਉਹਨਾਂ ਲਈ ਵੀ ਕੋਈ ਅਰਦਾਸ ਹੁੰਦੀ, ਤੁਸੀਂ ਉਹਨਾਂ ਲਈ ਵੀ ਕੁਛ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਵੀ ਸਰਕਾਰ ਕੁਛ ਕਰੇ?
ਨਹੀਂ ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਜੀ। ਅਰਦਾਸ ਨਹੀਂ, ਇਸ ਤਰ੍ਹਾਂ ਟਵੰਟੀ ਫੋਰ ਆਰ ਚੌਵੀ ਘੰਟੇ ਅਰਦਾਸ ਕਰਦੇ ਉਹਨਾਂ ਲਈ ਵੀ।
ਜੀ।
ਸਾਡੇ ਉਹ ਕੋ ਕੇਸਵਾਰ ਨੇ ਸਾਡੇ ਸਾਡੇ ਵਿੱਚੋਂ ਹੀ ਨੇ ਉਹ, ਜਿੰਨੇ ਵੀ ਸਿੰਘ ਨੇ, ਚਾਹੇ ਉਹ ਨਵੇਂ ਨੇ ਚਾਹੇ ਪੁਰਾਣੇ ਨੇ, ਸਾਰੇ ਪੰਜਾਬ ਲਈ, ਸਾਰੇ ਪੰਥ ਲਈ ਦਰਦ ਰੱਖਦੇ ਆ, ਕੋਈ ਪਾਰਟੀਕੂਲਰ ਇੱਕ ਬੰਦੇ ਲਈ ਨਹੀਂ। ਅਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਹੁਣ ਵੀ ਕਰਦੇ ਹਾਂ, ਹੁਣ ਵੀ ਐਕਸਪੈਕਟ ਕਰਦੇ ਹਾਂ ਵੀ ਸਾਡਾ ਪੰਜਾਬ, ਸਾਡਾ ਪੰਥ, ਸਾਡਾ ਗ੍ਰੰਥ ਹਮੇਸ਼ਾ ਹੀ ਬੁਲੰਦੀਆਂ 'ਚ ਰਹੇ। ਔਰ ਹੁਣ ਵੀ ਕਿਸੇ ਪ੍ਰਕਾਰ ਦੀ ਕੋਈ ਸੇਵਾ, ਕੋਈ ਕੁਰਬਾਨੀ ਦੇਣੀ ਪੈਂਦੀ ਹੈ, ਅਸੀਂ ਤਿਆਰ ਬਰ ਤਿਆਰ ਹਾਂ।
ਪੰਥ ਨੂੰ ਪਹਿਲਾਂ ਹੀ ਤੁਹਾਡੇ 'ਤੇ ਬਹੁਤ ਮਾਣ ਹੈ ਜੀ, ਤੁਸੀਂ ਆਪਣੀ ਜ਼ਿੰਦਗੀ ਦੇ ਅਠਾਈ ਸਾਲ ਕੋਈ ਇੱਕ ਮਿੰਟ ਵੀ ਕਿਤੇ ਸੇਵਾ ਕਰਦਾ, ਮੇਰਾ ਖਿਆਲ ਮੇਰੇ ਵਰਗਾ ਹੰਕਾਰ 'ਚ ਆ ਜਾਂਦਾ।
ਨਹੀਂ, ਇਹ ਗੁਰੂ ਸਾਹਿਬ ਗੁਰੂ ਸਾਹਿਬ ਨੇ ਸੇ ਗੁਰੂ ਸਾਹਿਬ ਨੇ ਸੇਵਾ ਲਈ ਜੀ, ਇਹ ਉਹਨਾਂ ਦੇ ਲੇਖੇ ਆ।
ਅਠਾਈ ਸਾਲ ਸੇਵਾ 'ਚ ਤੁਸੀਂ ਲਾਏ ਇੱਕ ਤਰ੍ਹਾਂ ਦੇ।
ਸੋ ਇਹ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।